ਜਾਣ ਦੋ ਦਿਨ ਸਰਕਾਰ ਨੂੰ ਦਿੰਦੇ ਆ ਤੇ ਇੱਕੀ ਤਰੀਕ ਨੂੰ ਸ਼ਾਹੀ ਸ਼ਾਂਤਮਈ ਢੰਗ ਨਾਲ ਅੱਗੇ ਵਧਾਂਗੇ।
ਕੀ ਪਲੈਨਿੰਗ ਆ? ਹੁਣ ਗੱਲਬਾਤ ਹੋਈ ਆ, ਮੀਟਿੰਗ ਚੱਲੀ ਆ, ਮੀਟਿੰਗ ਦਾ ਪਹਿਲਾਂ ਤਾਂ ਇਹ ਦੱਸੋ ਵੀ ਰਿਜ਼ਲਟ ਕੀ ਨਿਕਲਿਆ ਇਹ ਮੀਟਿੰਗ ਦਾ?
ਅਸੀਂ ਸਾਨੂੰ ਪਿੱਛੇ ਨਾ ਘੱਲੋ। ਅਸੀਂ ਇਹ ਗੱਲ ਜ਼ਰੂਰ ਕਹਿ ਦਿੰਦੇ ਆ ਵੀ ਜੇ ਤੁਸੀਂ ਐਮਐਸਪੀ ਤੁਹਾਡੀ ਮਜਬੂਰੀ ਆ ਵੀ ਇਸ ਵੇਲੇ ਸਦਨ ਸੱਦ ਕੇ ਨਹੀਂ ਜਾਰੀ ਕਰ ਸਕਦੇ, ਕਾਨੂੰਨ ਨਹੀਂ ਬਣਾ ਸਕਦੇ, ਤੇ ਫੇਰ ਘੱਟੋ ਘੱਟ ਆਰਡੀਨੈਂਸ ਜਾਰੀ ਕਰ ਦਿਓ। ਛੇ ਮਹੀਨਿਆਂ ਦੇ ਵਿੱਚ ਜਿਹੜੀ ਵੀ ਸਰਕਾਰ ਬਣੂਗੀ ਉਹ ਕਾਨੂੰਨ ਬਣਾ ਦੂ।
ਜੇ ਹੁਣ ਗਿਆਰਾਂ ਵਜੇ ਤੁਸੀਂ ਅੱਗੇ ਵਧੋਗੇ, ਨਾਲ ਦੀ ਨਾਲ ਫੇਰ ਅਥਰੂ ਗੈਸ ਦੇ ਗੋਲੇ ਆਏ, ਉਧਰੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਫੇਰ ਕਿਵੇਂ ਦਾ ਰਹੂਗਾ?
ਉਹ ਸਾਡੇ ਨੌਜਵਾਨ ਇਹ ਭੜਕਾਟ ਦੇ ਵਿੱਚ ਆ ਰਹੇ ਆ, ਉਹਨਾਂ ਦੇ ਅੰਦਰ ਇੱਕ ਗੱਲ ਜਚ ਰਹੀ ਆ ਵੀ ਕੇਂਦਰ ਹਮੇਸ਼ਾ ਪੰਜਾਬ ਦੇ ਨਾਲ ਚੰਗਾ ਵਤੀਰਾ ਨਹੀਂ ਕਰਦਾ, ਕਿਉਂਕਿ ਬੇਲੋੜੀ ਕੈਜੂਅਲਟੀ ਹੋਈ ਆ, ਬਹੁਤ ਕਿਸਾਨਾਂ ਦੀਆਂ ਅੱਖਾਂ ਚੱਲ ਗਈਆਂ, ਲੱਤਾਂ ਚੱਲ ਗਈਆਂ, ਬਾਹਾਂ ਚੱਲ ਗਈਆਂ, ਤੇ ਅਸੀਂ ਨਹੀਂ ਚਾਹੁੰਦੇ ਵੀ ਜਿੰਨਾ ਚਿਰ ਵਾਰਤਾ ਚੱਲਦੀ ਆ ਤੇ ਉਹ ਵਾਰਤਾ ਦੇ ਵਿੱਚ ਇਹੋ ਜਿਹੀ ਕੈਜੂਅਲਟੀ ਹੋਵੇ।
ਦੇਖਣ ਨੂੰ ਤਾਂ ਕਈ ਵਾਰ ਇਹ ਹੁੰਦਾ ਵੀ ਸਰਕਾਰ ਦੀ ਮਨਸਾ ਇਹ ਆ ਵੀ ਪਿਛਲੀ ਵਾਰੀ ਤਾਂ ਗਲਤੀ ਹੋ ਗਈ ਸਾਤੋਂ ਜਿਹੜੇ ਕਿਸਾਨ ਐਂਟਰ ਕਰ ਗਏ ਉੱਥੇ, ਪਰ ਇਸ ਵਾਰ ਐਂਟਰ ਨਹੀਂ ਹੋਣ ਦੇਵਾਂਗੇ।
ਜਰਮਨ ਦੇ ਕਿਸਾਨ ਜਿਹੜੇ ਬਰਲਿਨ ਦੇ ਵਿੱਚ ਕਰ ਸਕਦੇ ਆ, ਤੇ ਫਿਰ ਪੰਜਾਬ ਦੇ ਕਿਸਾਨ ਦਿੱਲੀ ਦੇ ਵਿੱਚ ਕਿਉਂ ਨਹੀਂ ਕਰ ਸਕਦੇ? ਪੰਜਾਬ, ਹਰਿਆਣੇ, ਰਾਜਸਥਾਨ, ਯੂਪੀ 'ਚੋਂ ਵੱਡੇ ਪੱਧਰ ਤੇ ਉੱਠਿਆ ਅੰਦੋਲਨ, ਇਸ ਕਰਕੇ ਸਰਕਾਰ ਡਰੀ ਹੋਈ ਆ ਤੇ ਸਰਕਾਰ ਇਹ ਵੀ ਚਾਹੁੰਦੀ ਆ ਵੀ ਇਹਨਾਂ ਨੂੰ ਡਰਾ ਕੇ ਦਬਾ ਦਿੱਤਾ ਜਾਵੇ ਤੇ ਦਿੱਤਾ ਕੁਛ ਨਾ ਜਾਵੇ। ਲੋਕ ਜਦੋਂ ਦੇਸ਼ ਦੇ ਰਾਕੇ, ਖੇਤਾਂ ਦੇ ਰਾਕੇ ਮੈਦਾਨ ਦੇ ਵਿੱਚ ਆ ਜਾਂਦੇ ਤੇ ਸਰਕਾਰ ਨੂੰ ਆਪਣਾ ਨਜ਼ਰੀਆ ਜ਼ਰੂਰ ਬਦਲਣਾ ਚਾਹੀਦਾ। ਮੈਨੂੰ ਲੱਗਦਾ ਵੀ ਜੇ ਚੋਣ ਜਾਬਤਾ ਲੱਗ ਵੀ ਜਾਂਦਾ, ਅੰਦੋਲਨ ਬੰਦ ਨਹੀਂ ਹੋਊ। ਅਸੀਂ ਅਪੀਲ ਕਰਾਂਗੇ, ਇੱਕੀ ਨੂੰ ਗਿਆਰਾਂ ਵਜੇ ਅਪੀਲ ਕਰਾਂਗੇ, barricade ਖੋਲ੍ਹ ਦਿਓ ਵੀ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਜਾਣਾ ਵਾ।
ਠੀਕ ਹੈ।
ਵਾਰ-ਵਾਰ ਅਸੀਂ ਬੋਲਾਂਗੇ, ਦੋਵਾਂ ਫੋਰਮਾਂ ਦੇ ਆਗੂ ਅੱਗੇ ਹੋਣਗੇ, ਬਾਕੀ ਜਿਹੜੀ ਨੌਜਵਾਨ ਜਿਹੜੇ ਸਾਰੇ ਦੇ ਸਾਰੇ ਪਿੱਛੇ ਹੋਣਗੇ, ਅੱਗੇ ਹੋ ਕੇ ਤੇ ਵਾਰ-ਵਾਰ ਉਹਨਾਂ ਨੂੰ ਅਪੀਲ ਕਰਾਂਗੇ, ਜੇ ਨਹੀਂ ਖੋਲ੍ਹਦੇ ਤੇ ਫਿਰ ਅਸੀਂ ਅੱਗੇ ਵਧਣ ਦਾ ਜ਼ਰੂਰ ਯਤਨ ਕਰਾਂਗੇ, ਹਰ ਹਾਲਤ 'ਚ ਅੱਗੇ ਜਾਵਾਂਗੇ, ਦਿੱਲੀ ਜਾਵਾਂਗੇ।
Central Punjab T V ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਦੀਆਂ ਤਸਵੀਰਾਂ ਵੀ ਤੁਹਾਨੂੰ ਪਹਿਲਾਂ ਦਿਖਾਈਆਂ ਨੇ ਤੇ ਲਗਾਤਾਰ ਜਿਹੜੇ ਕਿਸਾਨ ਆਗੂ ਨੇ ਉਹ ਪਲੈਨਿੰਗਸ ਕਰ ਰਹੇ ਨੇ ਕਿ ਆਉਣ ਵਾਲਾ ਸਿਸਟਮ ਕਿਵੇਂ ਬਣਾਉਣਾ, ਕਿਉਂਕਿ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਜਿਹੜੀ ਮੀਟਿੰਗ ਹੋਈ ਆ, ਚੌਥੀ ਮੀਟਿੰਗ ਮੀਟਿੰਗ ਦੇ ਵਿੱਚ ਅਠਾਰਾਂ ਫਰਵਰੀ ਨੂੰ ਕਾਫੀ ਕੁਝ ਹੋਇਆ, ਜਾਣੀ ਕਿ ਸਰਕਾਰ ਇੱਕ ਪ੍ਰਸਤਾਵ ਲੈ ਕੇ ਆਈ, ਗੱਲਬਾਤ ਹੋਈ, ਸਾਰੀ ਗੱਲਬਾਤ ਤੋਂ ਬਾਅਦ ਉਦੋਂ ਬਾਅਦ ਚੋਂ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇੱਕੀ ਫਰਵਰੀ ਨੂੰ ਕਿਸਾਨ ਸ਼ਾਂਤਮਈ ਤਰੀਕੇ ਨਾਲ ਇੱਥੋਂ ਦਿੱਲੀ ਵੱਲ ਨੂੰ ਕੂਚ ਕਰਨਗੇ। ਸੋ ਸਾਡੇ ਨਾਲ ਸਵਿੰਦਰ ਸਿੰਘ ਚੌਟਾਲਾ ਮੌਜੂਦ ਨੇ, ਕਰਾਂਗੇ ਗੱਲਬਾਤ।
ਸੁਖਵਿੰਦਰ ਸਿੰਘ ਜੀ।
ਚੌਟਾਲਾ ਸਾਹਿਬ, ਕੀ ਪਲੈਨਿੰਗ ਆ? ਹੁਣ ਗੱਲਬਾਤ ਹੋਈ ਆ, ਮੀਟਿੰਗ ਚੱਲੀ ਆ, ਮੀਟਿੰਗ ਦਾ ਪਹਿਲਾਂ ਤਾਂ ਇਹ ਦੱਸੋ ਵੀ ਰਿਜ਼ਲਟ ਕੀ ਨਿਕਲਿਆ ਇਹ ਮੀਟਿੰਗ ਦਾ? ਜਿੰਨੀ ਤਕਰੀਬਨ ਪੰਜ ਘੰਟੇ ਗੱਲਬਾਤ ਹੋਈ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਿਸਾਨ ਆਗੂ, ਕੇਂਦਰੀ ਮੰਤਰੀ ਪਹੁੰਚੇ, ਇਹਦਾ ਸਿੱਟਾ ਕੀ ਨਿਕਲਿਆ ਜੀ?
ਚਲੋ ਕੇਂਦਰੀ ਮੰਤਰੀਆਂ ਦੇ ਨਾਲ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਪਹਿਲਾਂ ਵੀ ਬਹਿੰਦੇ ਰਹੇ ਆ।
ਜੀ।
ਇਸੇ ਤਰ੍ਹਾਂ ਹੀ ਤਿੰਨ ਰਾਊਂਡ ਲੱਗ ਗਿਆ ਤੇ ਚੌਥਾ ਰਾਊਂਡ ਕੱਲ ਮੀਟਿੰਗ ਦਾ ਲੱਗਾ ਚਾਰ ਪੰਜ ਘੰਟੇ ਮੀਟਿੰਗ ਚੱਲੀ ਆ।
ਠੀਕ ਹੈ।
ਕੋਈ ਵਧਵਾਂ ਪ੍ਰਸਤਾਵ ਨਹੀਂ ਲੈ ਕੇ, ਸਾਨੂੰ ਲੱਗਦਾ ਵੀ ਐਮਐਸਪੀ ਤੋਂ ਪਿੱਛੇ ਗਈ ਹੈ ਸਰਕਾਰ, ਕਿਉਂਕਿ ਉਹ ਕਹਿ ਰਹੇ ਆ ਵੀ ਅਸੀਂ ਵੇਖੋ ਜੀ ਇੱਕ ਪੰਜਾਂ ਸਾਲਾਂ ਵਾਸਤੇ ਐਮਐਸਪੀ ਜਾਰੀ ਕਰ ਦਿੰਦੇ ਹਾਂ ਕੁਝ ਫਸਲਾਂ ਦੇ ਉੱਤੇ ਫਿਰ ਨਾਲ ਹੀ ਉਹਨਾਂ ਰੱਖਿਆ ਜਿਹੜਾ ਡਾਈਵਰਸੀਫਿਕੇਸ਼ਨ ਕਰੂਗਾ ਕਿਸਾਨ, ਕੋ ਕਣਕ ਝੋਨੇ ਤੋਂ ਬਾਹਰ ਆਊਗਾ ਉਹਨੂੰ ਦਿੱਤੀ ਜਾਊ।
ਹੂੰ ਜੀ।
ਮਤਲਬ ਇਸ ਤਰ੍ਹਾਂ ਦੀਆਂ ਦੋ ਤਿੰਨ ਸ਼ਰਤਾਂ ਜੀਆਂ ਲੈ ਕੇ ਆਏ ਆ, ਜਿਹਦਾ ਕਰਕੇ ਆਪਣੇ ਕਿਸਾਨ ਆਗੂ ਜਿਹੜੇ ਉਹ ਵਾਰ-ਵਾਰ ਕਹਿੰਦੇ ਰਹੇ ਵੀ ਵੇਖੋ ਸਾਨੂੰ ਪਿੱਛੇ ਘੱਟੋ ਘੱਟ ਅਸੀਂ ਸਾਨੂੰ ਪਿੱਛੇ ਨਾ ਘੱਲੋ।
ਜੀ। ਹੂੰ
ਅਸੀਂ ਇਹ ਗੱਲ ਜ਼ਰੂਰ ਕਹਿ ਦਿੰਦੇ ਆ ਵੀ ਜੇ ਤੁਸੀਂ ਐਮਐਸਪੀ ਤੁਹਾਡੀ ਮਜਬੂਰੀ ਆ ਵੀ ਇਸ ਵੇਲੇ ਸਦਨ ਸੱਦ ਕੇ ਨਹੀਂ ਜਾਰੀ ਕਰ ਸਕਦੇ, ਕਾਨੂੰਨ ਨਹੀਂ ਬਣਾ ਸਕਦੇ, ਤੇ ਫੇਰ ਘੱਟੋ ਘੱਟ ਆਰਡੀਨੈਂਸ ਜਾਰੀ ਕਰ ਦਿਓ।
ਹੂੰ
ਛੇ ਮਹੀਨਿਆਂ ਦੇ ਵਿੱਚ ਜਿਹੜੀ ਵੀ ਸਰਕਾਰ ਬਣੂਗੀ ਉਹ ਕਾਨੂੰਨ ਬਣਾ ਦੂ।
ਠੀਕ ਹੈ।
ਇੱਥੇ ਕਸ਼ਮਕਸ਼ ਲਗਾਤਾਰ ਹੁੰਦੀ ਰਹੀ ਆ। ਸਾਨੂੰ ਲੱਗਾ ਵੀ ਪੰਜਾਬ ਦੇ ਮੁੱਖ ਮੰਤਰੀ ਵੀ ਕੋਈ ਕੇਂਦਰ ਦੀ ਗੱਲ ਕਰ ਰਹੇ ਹੈਗੇ।
ਠੀਕ ਹੈ।
ਉਹਦੇ ਵਿੱਚ ਕਿਸਾਨਾਂ ਨੇ ਫਿਰ ਕਿਹਾ ਵੀ ਚਲੋ ਅਸੀਂ ਇੱਥੇ ਵਿਚਾਰ ਕਰਕੇ ਦੱਸਾਂਗੇ। ਕੋਈ ਸਾਰਥਕ ਸਿੱਟਾ ਜਿਹੜਾ ਮੀਟਿੰਗ ਦੇ ਵਿੱਚ ਨਿਕਲਣਾ ਚਾਹੀਦਾ ਐਮਐਸਪੀ ਦੇ ਮੁੱਦੇ ਤੇ, ਤੇ ਉਹ ਅਜੇ ਤੱਕ ਨਹੀਂ ਨਿਕਲਿਆ।
ਹੂੰ ਠੀਕ ਹੈ ਨਹੀਂ, ਵੈਸੇ ਕੁਝ ਕੁਝ ਫਸਲਾਂ ਤੇ ਗੱਲ ਹੋਈ, ਜਿਵੇਂ ਕਪਾਹ ਲਾ ਲਓ, ਮੱਕੀ ਲਾਓ, ਉਹਨਾਂ ਨੇ ਕਿਹਾ ਕਿ ਅਸੀਂ ਪੰਜ ਸਾਲ ਦਾ ਉਹ ਦਿੰਨੇ ਆ ਜੀ, ਲਿਖ ਕੇ ਦਿੰਨੇ ਆ, ਐਗਰੀਮੈਂਟ ਕਰਦੇ ਆ, ਉਹ ਗੱਲਬਾਤ ਕਰਦੇ ਆ। ਉਹ ਫਿਰ ਪੰਜ ਸਾਲ ਦਾ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਦੀ ਪਲੈਨਿੰਗ ਕੀ ਆ, ਕੀ ਸੋਚ ਆ ਸਰਕਾਰ ਦੀ?
ਨਹੀਂ, ਪਿੱਛੇ ਜਾ ਸਕਦੀ ਆ ਸਰਕਾਰ, ਵੇਖੋ ਜਿਸ ਤਰ੍ਹਾਂ ਦਾ ਹੈਗਾ ਉਹ ਪਿੱਛੇ ਜਾ ਸਕਦੀ ਆ। ਆਪਾਂ ਤੇ ਵੇਖੋ ਪੂਰ ਪੂਰੇ ਦੇਸ਼ ਦੀ ਗੱਲ ਆ ਵੀ ਤੇਈ ਫਸਲਾਂ ਤੇ ਐਮਐਸਪੀ ਜਾਰੀ ਕਰੋ, ਗਰੰਟੀ ਕਾਨੂੰਨ ਦੀ ਗੱਲ ਆ। ਸਰਕਾਰ ਇਹੋ ਜਿਹਾ ਭੰਬਲ ਭੂਸਾ ਪਾ ਕੇ ਕਿਸਾਨਾਂ ਦੇ ਵਿੱਚ ਇਹ ਉਹਨਾਂ ਨੂੰ ਮੁੱਦੇ ਤੋਂ ਪਿੱਛੇ ਧੱਕਣਾ ਚਾਹੁੰਦੀ ਆ, ਪਿੱਛੇ ਖੜਨਾ ਚਾਹੁੰਦੀ ਆ।
ਜੀ।
ਇਹ ਕਰਕੇ ਕਿਸਾਨਾਂ ਨੇ ਵੀ ਫੈਸਲਾ ਕਰ ਲਿਆ ਵੀ ਅਸੀਂ ਵੇਖੋ ਸਾਡਾ ਇੱਕੀ ਤਰੀਕ ਨੂੰ ਜਾਣ ਦੋ ਦਿਨ ਸਰਕਾਰ ਨੂੰ ਦਿੰਨੇ ਆ ਤੇ ਇੱਕੀ ਤਰੀਕ ਨੂੰ ਸ਼ਾਹੀ ਸ਼ਾਂਤਮਈ ਢੰਗ ਨਾਲ ਅੱਗੇ ਵਧਾਂਗੇ, ਕਿਉਂਕਿ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਆ। ਜੇ ਸਾਨੂੰ ਸਰਕਾਰ ਇੱਥੇ ਬੈਠੇ ਆ ਲਗਾਤਾਰ ਗਿਆਰਾਂ ਤੇਰਾਂ ਤਰੀਕ ਦੇ ਉੱਤੋਂ ਸਰਕਾਰ ਨੇ ਇਹ ਕੋਈ ਵੀ ਸਾਨੂੰ ਨਹੀਂ ਦਿੱਤਾ ਹੁਣ ਤੱਕ, ਇੰਨੀਆਂ ਮੀਟਿੰਗਾਂ ਕਰ ਲਈਆਂ, ਤੇ ਫਿਰ ਸਾਨੂੰ ਰਸਤਾ ਖੋਲ੍ਹ ਦੇ, ਅਸੀਂ ਅੱਗੇ ਜਾ ਕੇ ਬਹਿ ਜਾਂਦੇ, ਸਾਨੂੰ ਜਗ੍ਹਾ ਦੇ ਦੇ, ਪ੍ਰੋਟੈਸਟ ਕਰਨ ਦਾ ਹੱਕ ਆ ਸਾਨੂੰ। ਗੱਲਬਾਤ ਤੇ ਅੱਗੇ ਜਾ ਕੇ ਵੀ ਹੋ ਸਕਦੀ ਆ। ਹੁਣ ਇੱਥੇ ਰੋਕ ਕੇ ਵੱਡੇ ਵੱਡੀਆਂ ਰੋਕਾਂ ਲਾ ਕੇ, barricade ਵੱਡੇ ਵੱਡੇ ਲਾ ਕੇ, ਫੌਜ ਹਿੰਦੁਸਤਾਨ ਦੀ ਸੱਦ ਕੇ ਇਹ ਕਿੱਧਰ ਦਾ ਜਿਹੜਾ ਵਿਸ਼ਵ ਗੁਰੂ ਦਾ ਚਿਹਰਾ ਸਰਕਾਰ ਵਿਖਾਉਣਾ ਚਾਹੁੰਦੀ ਹੈ, ਇਹ ਠੀਕ ਨਹੀਂ। ਹੁਣ ਵੀ ਕਿਸਾਨਾਂ ਦੀ ਇੱਕ ਫੋਰਮ ਦੀ ਮੀਟਿੰਗ ਲੱਗ ਗਈ ਹੈ, ਪੰਧੇਰ ਗਰੁੱਪ ਦੀ, ਡੱਲੇਵਾਲ ਗਰੁੱਪ ਦੀ ਮੀਟਿੰਗ ਇਹ ਚੱਲ ਰਹੀ ਆ।
ਜੀ।
ਉਹਦੇ ਵਿੱਚ ਕੀ ਲੈ ਕੇ ਆਉਂਦੇ ਸਾਫ਼ ਸਾਰੀ ਜਿਹੜੀ ਸਥਿਤੀ ਸਾਫ਼ ਹੋ ਜੂਗੀ।
ਠੀਕ ਹੈ। ਜਿਹੜੀ ਇੱਕੀ ਫਰਵਰੀ ਦੀ ਪਲਾਨ ਕੀਤਾ ਤੁਸੀਂ ਕਿ ਸ਼ਾਂਤਮਈ ਤਰੀਕੇ ਨਾਲ ਗਿਆਰਾਂ ਵਜੇ ਇੱਥੋਂ ਅੱਗੇ ਵਧਾਂਗੇ, ਉਹ ਤਾਂ ਫਾਈਨਲੀ ਆ, ਫਾਈਨਲੀ ਆ ਗੱਲਬਾਤ?
ਫਾਈਨਲ, ਬਿਲਕੁਲ ਫਾਈਨਲ ਹੈ ਜੀ।
ਠੀਕ ਹੈ।
ਉਹ ਫਾਈਨਲ ਹੈ ਜਿਹੜੀ ਹੁਣ ਤੱਕ, ਕਿਉਂਕਿ ਪੀਸੀ ਚੰਡੀਗੜ੍ਹ ਉਹਨਾਂ ਬਾਹਰ ਨਿਕਲ ਕੇ ਪੀਸੀ ਕੀਤੀ ਆ, ਉਹਦੇ ਵਿੱਚ ਕਿਸਾਨਾਂ ਨੇ ਉਹ ਬਿਲਕੁਲ ਫਾਈਨਲ ਆ। ਕਿਸਾਨਾਂ ਨੇ ਆ ਦੋ ਦਿਨ ਦੇ ਦਿੱਤੇ ਆ, ਉਹਨਾਂ ਦਾ ਪ੍ਰਸਤਾਵ ਮੰਨਿਆ ਨਹੀਂਗਾ ਮੰਨਿਆ ਨਹੀਂਗਾ ਤੇ ਉਹ ਠੁਕਰਾਇਆ ਵੀ ਜਾ ਸਕਦਾ ਵੀ ਵੇਖੋ ਇਹ ਜੇ ਸਾਨੂੰ ਪਿੱਛੇ ਤੱਕ ਰਹੇ ਜੇ ਗੱਲ ਦੇ ਉੱਤੋਂ।
ਠੀਕ ਹੈ।
ਬਾਕੀ ਲਖੀਮਪੁਰ ਖੀਰੀ ਆ, ਇਹ ਇਹਦੇ ਨਾਲ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ, ਕਿਸਾਨਾਂ ਮਜ਼ਦੂਰਾਂ ਦੇ ਸਮੁੱਚੇ ਕਰਜ਼ੇ ਦੀ ਗੱਲ ਆ, ਜ਼ਮੀਨ ਐਕੁਜੀਸ਼ਨ ਦੀ ਗੱਲ ਆ, ਇਹ ਸਾਰੇ ਮੁੱਦੇ ਨਾਲ ਆ।
ਹੂੰ ਹੂੰ ਹੂੰ
ਕਿਉਂਕਿ ਜੇ ਐਮਐਸਪੀ ਤੇ ਰੇੜਕਾ ਜੇ ਐਮਐਸਪੀ ਤੇ ਰੇੜਕਾ ਟੁੱਟ ਜਾਂਦਾ, ਨਿਕਲ ਜਾਂਦਾ, ਤੇ ਫਿਰ ਬਾਕੀ ਮੰਗਾਂ ਜਿਹੜੀਆਂ ਉਹ 'ਤੇ ਵੀ ਵਿਚਾਰਿਆ ਜਾ ਸਕਦਾ ਹੈ।
ਹੂੰ ਬਿਲਕੁਲ। ਚੌਟਾਲਾ ਸਾਹਿਬ, ਕਿਵੇਂ ਦੇਖਦੇ ਹੋ? ਤੁਸੀਂ ਕਹਿ ਰਹੇ ਹੋ ਕਿ ਗਿਆਰਾਂ ਵਜੇ ਸ਼ਾਂਤਮਈ ਤਰੀਕੇ ਨਾਲ ਅੱਗੇ ਜਾਵਾਂਗੇ, ਕਿਉਂਕਿ ਹੁਣ ਨੌਜਵਾਨ ਉੱਥੇ ਖੜੇ ਨੇ, ਤੁਸੀਂ ਸੋਚਿਆ ਹੋਇਆ ਕਿ ਅੱਗੇ ਨੌਜਵਾਨ ਹਜੇ ਨਾ ਜਾਣ, ਗੱਲਬਾਤ ਜਾਰੀ ਆ ਉੱਥੇ, ਤੁਸੀਂ ਆਪਣਾ ਸਟੋਪਸ ਲਾਏ ਹੋਏ ਨੇ, ਰੱਸੇ ਲਾਤੇ ਕਿ ਇਸ ਤੋਂ ਅੱਗੇ ਨਾ ਜਾਓ। ਪਰ ਜਦੋਂ ਪਹਿਲਾਂ ਅੱਗੇ ਜਾਂਦੇ ਸੀ ਤਾਂ ਨਾਲ ਦੀ ਨਾਲ ਉਧਰੋਂ ਅਟੈਕ ਹੁੰਦਾ ਸੀ ਇੱਕ, ਉਹ ਚਾਹੇ ਅਥਰੂ ਗੈਸ ਦਾ ਲਾ ਲਓ, ਹੋਰ ਜਿਹੜੇ ਵੀ ਤਰੀਕੇ ਨਾਲ ਕਰਦੇ ਸੀ। ਜੇ ਹੁਣ ਗਿਆਰਾਂ ਵਜੇ ਤੁਸੀਂ ਅੱਗੇ ਵਧੋਗੇ, ਨਾਲ ਦੀ ਨਾਲ ਫੇਰ ਅਥਰੂ ਗੈਸ ਦੇ ਗੋਲੇ ਆਏ, ਉਧਰੋਂ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਫੇਰ ਕਿਵੇਂ ਦਾ ਹੋਣਾ?
ਹਾਂ ਵੇਖੋ, ਸਾਡਾ ਇਹ ਵੀ ਜਿੰਨਾ ਚਿਰ ਗੱਲ ਟੁੱਟਦੀ ਨਹੀਂ ਓਨਾ ਚਿਰ ਅਸੀਂ ਇਸ ਕਰਕੇ ਉਹ ਲਾਏ ਅਗਲੇ ਪਾਸੇ ਸਾਡੇ ਕਿਸਾਨ ਆ ਤੇ ਨਾਲ barricade ਅਸੀਂ ਆਪ ਦੇ ਲਾ ਕੇ ਰੱਸਿਆਂ ਦੇ ਰਾਏ ਵੀ ਵੇਖੋ ਜਿਹੜੀ ਇਹ ਬੇਲੋੜੀ ਕੈਜੂਅਲਟੀ ਹੋ ਰਹੀ ਆ, ਪਹਿਲੇ ਦੋ ਦਿਨ ਤਿੰਨ ਦਿਨ ਸ਼ੈਲਿੰਗ ਹੋਈ ਆ, ਬੇਲੋੜੀ ਕੈਜੂਅਲਟੀ ਹੋਈ ਆ, ਇਹ ਨਾ ਹੋਵੇ।
ਹੂੰ ਹੂੰ ਜੀ ਹੂੰ ਹੂੰ ਜੀ
ਸਾਡਾ ਜਥੇਬੰਦੀ ਦੇ ਆਗੂਆਂ ਦਾ ਫੈਸਲੇ ਕਰਕੇ ਅਸੀਂ ਪੂਰਾ ਕੰਟਰੋਲ ਕੀਤਾ ਵੀ ਸਾਡੇ ਨੌਜਵਾਨ ਇਹ ਭੜਕਾਟ ਦੇ ਵਿੱਚ ਆ ਰਹੇ ਆ, ਉਹਨਾਂ ਦੇ ਅੰਦਰ ਇੱਕ ਗੱਲ ਜਚ ਰਹੀ ਆ ਵੀ ਕੇਂਦਰ ਹਮੇਸ਼ਾ ਪੰਜਾਬ ਦੇ ਨਾਲ ਚੰਗਾ ਵਤੀਰਾ ਨਹੀਂ ਕਰਦਾ।
ਹੂੰ ਹੂੰ ਹੂੰ
ਇਹਨਾਂ ਪਿਛਲੇ ਅੰਦੋਲਨ ਦੇ ਵਿੱਚ ਵੀ ਬਹੁਤ ਕੋਈ ਤੇਰਾਂ ਮਹੀਨੇ ਬਿਠਾ ਕੇ ਉੱਥੇ ਕੀਤਾ ਵਾ, ਸਿਰਫ ਮੁੜ ਕੇ ਖੇਤੀ ਕਾਨੂੰਨ ਹੀ ਵਾਪਸ ਲਿਆ ਤੇ ਮੰਨੀਆਂ ਮੰਗਾਂ ਹੋਣ ਤੱਕ ਇਹ ਇਹ ਲਾਗੂ ਨਹੀਂ ਕਰ ਰਹੇ।
ਹੂੰ ਹੂੰ
ਅਸੀਂ ਇਸ ਤਰੀਕ ਨੂੰ ਲੈ ਕੇ ਫੈਸਲਾ ਕਰਕੇ ਸਾਰੀਆਂ ਜਥੇਬੰਦੀਆਂ ਵੀ ਆਪਾਂ barricade ਲਾ ਲਈਏ ਤੇ ਆਪਣੇ ਕਿਸਾਨਾਂ ਨੂੰ ਸਮਝੇ।
ਹੂੰ
ਕਿਸਾਨ ਸਾਡੇ ਸਮਝ ਗਏ, ਬੱਚੇ ਸਮਝ ਗਏ, ਸਾਡੇ ਨੌਜਵਾਨ ਸਮਝ ਗਿਆ, ਕਿਉਂਕਿ ਬੇਲੋੜੀ ਕੈਜੂਅਲਟੀ ਹੋਈ ਆ, ਬਹੁਤ ਕਿਸਾਨਾਂ ਦੀਆਂ ਅੱਖਾਂ ਚੱਲ ਗਈਆਂ, ਲੱਤਾਂ ਚੱਲ ਗਈਆਂ, ਬਾਹਾਂ ਚੱਲ ਗਈਆਂ, ਤੇ ਅਸੀਂ ਨਹੀਂ ਚਾਹੁੰਦੇ ਵੀ ਜਿੰਨਾ ਚਿਰ ਵਾਰਤਾ ਚੱਲਦੀ ਆ ਤੇ ਉਹ ਵਾਰਤਾ ਦੇ ਵਿੱਚ ਇਹੋ ਜਿਹੀ ਕੈਜੂਅਲਟੀ ਹੋਵੇ।
ਜੀ ਹੂੰ ਹੂੰ ਹੂੰ
ਇਸ ਕਰਕੇ ਅਸੀਂ ਰੋਕੇ ਆ, ਅਪੀਲ ਕਰਕੇ ਰੋਕੇ ਆ।
ਠੀਕ ਹੈ, ਬਿਲਕੁਲ। ਪਿਛਲੀ ਵਾਰ ਤੁਸੀਂ ਗਏ, ਇੰਨੀਆਂ ਤਿਆਰੀਆਂ ਨਹੀਂ ਸੀ ਸਰਕਾਰ ਦੀਆਂ, ਫਿਰ ਵੀ ਜਦੋਂ ਬਾਰਡਰ ਕ੍ਰਾਸ ਕੀਤਾ ਤਾਂ ਉਸ ਤੋਂ ਬਾਅਦ ਸਿੱਧੀ ਦਿੱਲੀ ਪਹੁੰਚ ਗਏ, ਚਾਹੇ ਉਹ ਟਿਕਰੀ ਬਾਰਡਰ ਹੋਵੇ, ਚਾਹੇ ਉਹ ਸਿੰਘੂ ਬਾਰਡਰ ਹੋਵੇ। ਪਰ ਇਸ ਵਾਰ ਸਿੰਘੂ ਬਾਰਡਰ ਤੇ ਟਿਕਰੀ ਬਾਰਡਰ ਤੇ ਉਹ ਤੇ ਵੀ ਪੁਲਿਸ ਪ੍ਰਸ਼ਾਸਨ ਨੇ, ਦਿੱਲੀ ਪੁਲਿਸ ਨੇ ਪੂਰੀਆਂ ਤਿਆਰੀਆਂ ਕਰ ਰੱਖੀਆਂ ਨੇ, ਯਾਨੀ ਕਿ ਬਹੁਤ ਤਿਆਰੀਆਂ ਨੇ ਵੀ ਦੇਖਣ ਨੂੰ ਤਾਂ ਕਈ ਵਾਰ ਇਹ ਹੁੰਦਾ ਵੀ ਸਰਕਾਰ ਦੀ ਮਨਸਾ ਇਹ ਆ ਵੀ ਪਿਛਲੀ ਵਾਰੀ ਤਾਂ ਗਲਤੀ ਹੋ ਗਈ ਸਾਤੋਂ ਜਿਹੜੇ ਕਿਸਾਨ ਐਂਟਰ ਕਰ ਗਏ ਉੱਥੇ, ਪਰ ਇਸ ਵਾਰ ਐਂਟਰ ਨਹੀਂ ਹੋਣ ਦੇਵਾਂਗੇ ਜੀ।
ਹਾਂ ਜੀ, ਵੇਖੋ ਇਹ ਮੈਂ ਸਾਨੂੰ ਤਾਂ ਲੱਗਦਾ ਵੀ ਜਿਹੜਾ ਇਹ ਵਿਸ਼ਵ ਗੁਰੂ ਦੀ ਗੱਲ ਕਰ ਰਿਹਾ ਜੀ ਟਵੰਟੀ ਤੋਂ ਬਾਅਦ ਮੋਦੀ ਜੀ ਬਿਆਨ ਦੇ ਰਿਹਾ ਜਾਂ ਇਹ ਕਹਿ ਰਿਹਾ ਵੀ ਦੁਨੀਆ ਦਾ ਬਹੁਤ ਵੱਡਾ ਲੋਕਤੰਤਰ ਬਣ ਜਾ ਰਿਹਾ, ਅਸਲ ਦੇ ਵਿੱਚ ਇਹ ਲੋਕਤੰਤਰ ਦਾ ਕਰੂਪ ਚਿਹਰਾ ਸਾਨੂੰ ਲੱਗਦਾ ਵਾ, ਕਿਉਂਕਿ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਹਰ ਇੱਕ ਨੂੰ ਹੱਕ ਹੈ।
ਹੂੰ ਹੂੰ ਜੀ,
ਜੇ ਫਰਾਂਸ ਦੇ ਕਿਸਾਨ ਪੈਰਿਸ ਦੇ ਵਿੱਚ ਜਾ ਕੇ ਤੇ ਆਪਣਾ ਪ੍ਰੋਟੈਸਟ ਆਪਣੀਆਂ ਚੀਜ਼ਾਂ ਟਰਾਲੀਆਂ ਟਰੈਕਟਰ ਲੈ ਕੇ ਕਰ ਸਕਦੇ ਆ, ਜਰਮਨ ਦੇ ਕਿਸਾਨ ਜਿਹੜੇ ਬਰਲਿਨ ਦੇ ਵਿੱਚ ਕਰ ਸਕਦੇ ਆ, ਤੇ ਫਿਰ ਪੰਜਾਬ ਦੇ ਕਿਸਾਨ ਦਿੱਲੀ ਦੇ ਵਿੱਚ ਕਿਉਂ ਨਹੀਂ ਕਰ ਸਕਦੇ?
ਹੂੰ ਹੂੰ ਹੂੰ
ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ, ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਕੇਂਦਰੀ ਪੂਲ ਦੇ ਵਿੱਚ ਸੱਠ ਬੋਰੀਆਂ ਕਣਕ ਦੀਆਂ ਪਾਈਆਂ ਤੇ ਚਾਲੀ ਬੋਰੀਆਂ ਝੋਨੇ ਦੀਆਂ ਕੇਂਦਰੀ ਪੂਲ ਦੇ ਵਿੱਚ ਪਾਈਆਂ, ਦੇਸ਼ ਦਾ ਅੰਨ ਭੰਡਾਰ ਢਿੱਡ ਭਰਿਆ ਵਾ।
ਹੂੰ ਹੂੰ
ਅੱਜ ਜਦੋਂ ਕੋਈ ਸਾਡੀਆਂ ਸਮੱਸਿਆ ਉੱਠ ਖੜੀਆਂ ਹੋਈਆਂ ਤੇ ਅਸੀਂ ਦਿੱਲੀ ਦੇ ਵਿੱਚ ਜਾ ਕੇ ਆਪਣਾ ਸ਼ਾਂਤਮਈ ਪ੍ਰੋਟੈਸਟ ਕਿਉਂ ਨਹੀਂ ਕਰ ਸਕਦੇ? ਸਾਨੂੰ ਵੀ ਹੱਕ ਆ ਕਰਨ ਦਾ। ਪਰ ਇਹ ਕਰੂਪ ਚਿਹਰਾ ਜਿਹੜਾ ਸਾਹਮਣੇ ਆ ਰਿਹਾ, ਹਾਂ, ਦੂਜੇ ਪਾਸੇ ਸਰਕਾਰ ਦੀ ਆਪਣੀ ਨਲਾਇਕੀ ਆ ਜਿਹਦਾ ਕਰਕੇ ਡਰੀ ਹੋਈ ਆ। ਕਦੀ ਵੀ ਨਹੀਂ ਹੁੰਦਾ ਹੁੰਦਾ ਵੀ ਦੇਸ਼ ਦੇ ਅੰਨ ਭੰਡਾਰ ਭਰਨ ਵਾਲੇ ਲੋਕਾਂ ਦੇ ਨਾਲ ਐਡੇ ਐਡੇ ਵੱਡੇ ਵੱਡੇ barricade ਲਾ ਕੇ ਸੌ ਕਿਲੋਮੀਟਰ ਦੇ ਵਿੱਚ ਦਸ ਦਸ ਵੱਡੇ ਵੱਡੇ barricade ਤੇ ਨਾਲ ਫੌਜ ਖਿਲਾਰੀ ਜਾਵੇ। ਡਰੀ ਹੋਈ ਆ ਸਰਕਾਰ, ਅੰਦੋਲਨ ਦਾ ਦਬਾਅ ਆ, ਦੇਸ਼ ਦੇ ਵਿੱਚੋਂ ਅੰਦੋਲਨ ਉੱਠ ਰਿਹਾ, ਪੰਜਾਬ, ਹਰਿਆਣੇ, ਰਾਜਸਥਾਨ, ਯੂਪੀ 'ਚੋਂ ਵੱਡੇ ਪੱਧਰ ਤੇ ਉੱਠਿਆ ਅੰਦੋਲਨ, ਇਸ ਕਰਕੇ ਸਰਕਾਰ ਡਰੀ ਹੋਈ ਆ। ਤੇ ਸਰਕਾਰ ਇਹ ਵੀ ਚਾਹੁੰਦੀ ਆ ਵੀ ਇਹਨਾਂ ਨੂੰ ਡਰਾ ਕੇ ਦਬਾ ਦਿੱਤਾ ਜਾਵੇ ਤੇ ਦਿੱਤਾ ਕੁਛ ਨਾ ਜਾਵੇ। ਇਹ ਇਹ ਵੀ ਆ। ਦੂਸਰਾ ਪੱਖ ਉਹਦਾ ਇਹ ਵੀ ਆ ਵੀ ਇਹਨੂੰ ਲਮਕਾ ਕੇ ਚੋਣ ਜਾਬਤੇ ਵਾਲੇ ਪਾਸੇ ਖੜਿਆ ਜਾਵੇ। ਅਸੀਂ ਕਹਿੰਦੇ ਵੀ ਜੇ ਚੋਣ ਜਾਬਤਾ ਲੱਗ ਜਾਂਦਾ, ਲੋਕ ਹੋਰ ਪ੍ਰਵੋਕ ਹੋਣਗੇ। ਸਰਕਾਰ ਨੂੰ ਇਹ ਨਿਬੇੜ ਦੇਣਾ ਚਾਹੀਦਾ, ਇਹ ਸਿਰੇ ਲਾ ਦੇਣੀ ਆ ਚਾਹੀਦੀ ਗੱਲ, ਤਾਂ ਕਿ ਬੇਲੋੜਾ ਵਿਵਾਦ ਇਹ ਜਾਰੀ ਨਾ ਰਹੇ।
ਜੀ। ਠੀਕ ਹੈ, ਜਿਵੇਂ ਹੁਣ ਮਾਹੌਲ ਬਣ ਰਿਹਾ, ਤੁਹਾਨੂੰ ਕੀ ਲੱਗਦਾ ਹੁਣ ਜੇ ਸਾਰੀਆਂ ਮੰਗਾਂ ਨਹੀਂ ਮੰਨੀਆਂ ਤਾਂ ਹੁਣ ਕਿਸਾਨ ਵਾਪਸ ਨਹੀਂ ਜਾਣਗੇ? ਥੋੜ੍ਹੀਆਂ ਮੰਗਾਂ ਤੇ ਜਿਵੇਂ ਕੱਲ੍ਹ ਗੱਲਬਾਤ ਹੋਈ ਆ, ਉਹ ਤਾਂ ਤਕਰੀਬਨ ਐਂ ਲੱਗਦੀ ਵੀ ਦਸ ਕੁ ਪਰਸੈਂਟ ਕੋਈ ਸਿਸਟਮ ਹੱਲ ਹੋਇਆ, ਜਾਂ ਸਰਕਾਰ ਜੇ ਆਪਾਂ ਕਹੀਏ ਸੌ ਚੋਂ ਦਸ ਪਰਸੈਂਟ, ਕੀ ਲੱਗਦਾ ਤੁਹਾਨੂੰ ਕਿ ਦਸ ਪਰਸੈਂਟ ਹੀ ਹੋਇਆ ਜਾਂ ਥੋੜ੍ਹਾ ਬਹੁਤਾ ਸਰਕਾਰ ਦਾ ਲੱਗਦਾ ਰਵੱਈਆ ਵੀ ਜ਼ਿਆਦਾ ਹੋ ਗਿਆ?
ਆ ਇਹ ਸਰਕਾਰ ਨੂੰ ਤਾਂ ਲੱਗਦਾ ਹੋਊ ਵੀ ਬਹੁਤ ਕੁਝ ਦੇ ਦਿੱਤਾ ਅਸੀਂ, ਕਿਉਂਕਿ ਪਹਿਲੀਆਂ ਤਿੰਨਾਂ ਮੀਟਿੰਗਾਂ ਦੇ ਵਿੱਚ ਪ੍ਰਸਤਾਵ ਰੋਕ ਕੇ ਰੱਖਿਆ, ਆਹ ਦੇਤਾ, ਤੇ ਪਰ ਕਿਸਾਨਾਂ ਨੂੰ ਨਹੀਂ ਲੱਗ ਰਿਹਾ ਵੀ ਬਹੁਤ ਜ਼ਿਆਦਾ।
ਜੀ। ਹੂੰ ਜੀ।
ਤੁਸੀਂ ਇੱਥੇ ਬੈਠੇ ਆ ਫਰੰਟ ਤੇ ਸਾਰਾ ਮਾਹੌਲ ਵੇਖਣ ਡਏ ਆ, ਤੁਸੀਂ ਲਾਸਟ ਟਰਾਲੀ ਦੇ ਵਿੱਚ ਚਲੇ ਜਾਓ, ਉੱਥੋਂ ਵੀ ਕਿਸਾਨ ਕਹਿਣਗੇ ਵੀ ਜੇ ਨਹੀਂ ਨਿਬੜਦਾ ਤੇ ਅਸੀਂ ਇੱਕੀ ਨੂੰ ਗਾਂਹ ਇਹ ਕੂਚ ਕਰਾਂਗੇ। ਤੇ ਸਰਕਾਰ ਤਿਲਕਣਬਾਜ਼ੀ ਦੇ ਉੱਤੇ ਆ, ਇੱਕ ਤੇ ਡਰੀ ਵੀ ਹੋਈ ਆ, ਪ੍ਰੈਸ਼ਰ ਵੀ ਆ, ਤੇ ਦੂਸਰੇ ਪਾਸੇ ਦੇਣਾ ਵੀ ਨਹੀਂ ਚਾਹੁੰਦੀ, ਕਿਉਂਕਿ ਕਾਰਪੋਰੇਟਾਂ ਨੇ ਪਿਛਲੇ ਪਾਸੇ ਬਾਂਹ ਮਰੋੜੀ ਆ ਜਿਹੜੇ ਸਮਝੌਤੇ ਕਰਕੇ ਬੈਠੇ, ਇਹ ਚੋਂ ਨਿਕਲਣਾ ਚਾਹੁੰਦਾ।
ਠੀਕ ਹੈ। ਠੀਕ ਹੈ।
ਜਿਹੜੇ ਲੋਕਾਂ ਦੀਆਂ ਲੜਾਈਆਂ, ਲੋਕ ਜਦੋਂ ਦੇਸ਼ ਦੇ ਰਾਕੇ, ਖੇਤਾਂ ਦੇ ਰਾਕੇ ਮੈਦਾਨ ਦੇ ਵਿੱਚ ਆ ਜਾਂਦੇ, ਤੇ ਸਰਕਾਰ ਨੂੰ ਆਪਣਾ ਨਜ਼ਰੀਆ ਜ਼ਰੂਰ ਬਦਲਣਾ ਚਾਹੀਦਾ ਹੈ।
ਠੀਕ ਹੈ। ਬਾਕੀ ਮੀਟਿੰਗਾਂ ਦੇ ਮੀਟਿੰਗਾਂ, ਤੁਸੀਂ ਵੀ ਗੱਲ ਕੀਤੀ ਹੈ ਚੋਣ ਜਾਬਤੇ ਦੀ, ਜੇ ਚੋਣ ਜਾਬਤਾ ਅਚਾਨਕ ਲੱਗ ਜਾਂਦਾ ਜੀ, ਹੁਣ ਗੱਲਬਾਤ ਹੋ ਗਈ ਵੀ ਚੋਣ ਜਾਬਤਾ ਲੱਗ ਗਿਆ, ਫਿਰ ਕਿਵੇਂ ਦਾ ਰਹਿਣ ਵਾਲਾ ਵੀ ਇੰਨਾ ਸਮਾਂ ਫਿਰ ਕਿਸਾਨ ਸੜਕਾਂ ਤੇ ਬੈਠਣਗੇ?
ਵੇਖੋ ਜੀ, ਇਹਨਾਂ ਦੀ ਮੰਤਰੀ ਮੰਡਲ ਦੀ ਮੀਟਿੰਗ ਤੋਂ ਪਹਿਲਾਂ ਚੋਣ ਜਾਬਤਾ ਨਹੀਂ ਲੱਗੂਗਾ, ਉਹ ਤੋਂ ਬਾਅਦ ਵੀ ਕੋਈ ਟਾਈਮ ਹੁੰਦਾ ਵਾ, ਸਾਰਾ ਵੇਖ ਕੇ ਆਪਣਾ ਜਿਹੜਾ ਲੋਕ ਕਮਿਸ਼ਨ ਨੇ ਵੇਖਣਾ ਇਹਦਾ ਕੀ ਆ ਸਾਰਾ ਕੁਝ।
ਜੀ।
ਮੈਨੂੰ ਲੱਗਦਾ ਵੀ ਜੇ ਚੋਣ ਜਾਬਤਾ ਲੱਗ ਵੀ ਜਾਂਦਾ, ਅੰਦੋਲਨ ਬੰਦ ਨਹੀਂ ਹੋਊਗਾ। ਅੰਦੋਲਨ ਕਰਨ ਦਾ ਸਾਨੂੰ ਫੇਰ ਵੀ ਹੱਕ ਆ। ਵੈਸੇ ਜਿਹੜੀਆਂ ਮੰਨੀਆਂ ਮੰਗਾਂ ਹੁੰਦੀਆਂ, ਇਹ ਤਿੰਨ ਸਾਲ ਪਹਿਲਾਂ ਸਾਡੀਆਂ ਮੰਗਾਂ ਇਹ ਮੰਨੀਆਂ ਗਈਆਂ ਵਾ, ਤੇ ਮੰਨੀਆਂ ਮੰਗਾਂ ਉੱਤੇ ਚੋਣ ਜਾਬਤਾ ਕੋਈ ਨਹੀਂ ਹੁੰਦਾ।
ਜੀ।
ਨਵੀਂ ਕੋਈ ਮੰਗ ਦੇਣੀ ਹੋਵੇ ਤੇ ਵੱਖਰੀ ਗੱਲ ਹੁੰਦੀ ਆ। ਦੂਸਰਾ ਪੱਖ ਆ ਵੀ ਇਹਨਾਂ ਮੰਗਾਂ ਦੇ ਉੱਤੇ ਕਿਹੜੀ ਪਾਰਟੀ ਕਿਸਾਨਾਂ ਦਾ ਵਿਰੋਧ ਕਰੂਗੀ?
ਜੀ।
ਚੋਣ ਜਾਬਤੇ ਦੇ ਵਿੱਚ ਵੀ ਲਾਗੂ ਕਰ ਦੇਣਾ, ਕੋਈ ਪਾਰਟੀ ਕੋਈ ਦੂਜਾ ਤੀਜਾ ਇਹਦਾ ਵਿਰੋਧ ਨਹੀਂ ਕਰੂਗਾ, ਕਿਉਂਕਿ ਕਿਸਾਨ ਨਪੀੜੇ ਗਏ ਆ ਬਕਾਇਦਾ ਤੌਰ ਤੇ ਤਿੰਨ ਸਾਲ ਹੋ ਗਿਆ ਮੰਨੀਆਂ ਮੰਗਾਂ ਦੇ ਉੱਤੇ ਚੋਣ ਜਾਬਤਾ ਵੈਸੇ ਵੀ ਨਹੀਂ ਹੁੰਦਾ।
ਠੀਕ ਹੈ, ਬਿਲਕੁਲ।
ਹਾਂਜੀ
ਯਾਨੀ ਕਿ ਹੁਣ ਇੱਕੀ ਦੀਆਂ ਤਿਆਰੀਆਂ ਨੇ, ਤੁਸੀਂ ਤਾਂ ਕਰੇ ਲਈ ਡੱਲੇਵਾਲ ਸਾਹਿਬ ਮੀਟਿੰਗ ਕਰ ਰਹੇ ਨੇ ਆਪਣੇ ਆਗੂਆਂ ਨਾਲ, ਆਪਣੇ ਯਾਨੀ ਕਿ ਜਿਹੜਾ ਡਿਸੀਜਨ ਆ ਤਕਰੀਬਨ ਤੈਅ ਹੀ ਆ ਇਹ।
ਹਾਂ, ਬਿਲਕੁਲ ਤੈਅ ਆ ਜੀ, ਬਿਲਕੁਲ ਤੈਅ ਆ, ਇਹਦੇ 'ਚ ਕੋਈ ਦੁਚਿੱਤੀ ਨਹੀਂ ਹੈਗੀ। ਸਰਕਾਰ ਨੂੰ ਅਸੀਂ ਵੀ ਨਹੀਂ ਇਹ ਚਾਹੁੰਦੇ ਵੀ ਟਕਰਾਅ ਕੀਤਾ ਜਾਵੇ।
ਜੀ।
ਅਸੀਂ ਅਪੀਲ ਕਰਾਂਗੇ, ਇੱਕੀ ਨੂੰ ਗਿਆਰਾਂ ਵਜੇ ਅਪੀਲ ਕਰਾਂਗੇ, barricade ਖੋਲ੍ਹ ਦਿਓ ਵੀ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਜਾਣਾ ਵਾ।
ਹੂੰ ਠੀਕ ਹੈ। ਹੂੰ
ਵਾਰ-ਵਾਰ ਅਸੀਂ ਬੋਲਾਂਗੇ, ਵਾਰ-ਵਾਰ ਅੱਗੇ ਜਿਹੜੀ ਸੂਬੇ ਦੀ ਟੀਮ ਦੋਵਾਂ ਜਥੇਬੰਦੀਆਂ ਦੇ ਦੋਵਾਂ ਫੋਰਮਾਂ ਦੇ ਆਗੂ ਅੱਗੇ ਹੋਣਗੇ, ਬਾਕੀ ਜਿਹੜੀ ਨੌਜਵਾਨ ਜਿਹੜੇ ਸਾਰੇ ਦੇ ਸਾਰੇ ਪਿੱਛੇ ਹੋਣਗੇ, ਅੱਗੇ ਹੋ ਕੇ ਤੇ ਵਾਰ-ਵਾਰ ਉਹਨਾਂ ਨੂੰ ਅਪੀਲ ਕਰਾਂਗੇ, ਜੇ ਨਹੀਂ ਖੋਲ੍ਹਦੇ ਤੇ ਫੇਰ ਅਸੀਂ ਅੱਗੇ ਵਧਣ ਦਾ ਜ਼ਰੂਰ ਯਤਨ ਕਰਾਂਗੇ, ਹਰ ਹਾਲਤ 'ਚ ਅੱਗੇ ਜਾਵਾਂਗੇ, ਦਿੱਲੀ ਜਾਵਾਂਗੇ।
ਠੀਕ ਹੈ। ਹੂੰ ਹੂੰ ਬਿਲਕੁਲ ਜੀ। ਸੋ ਸੀਨੀਅਰ ਆਗੂ ਨੇ ਸ਼ਵਿੰਦਰ ਸਿੰਘ ਚੌਤਾਲਾ, ਜਿਨ੍ਹਾਂ ਨੇ ਵੱਡੀ ਜਾਣਕਾਰੀ ਵੀ ਦਿੱਤੀ ਆ ਕਿ ਕੀ ਪਲਾਨ ਆ ਇੱਕੀ ਫਰਵਰੀ ਦਾ ਸਵੇਰੇ ਗਿਆਰਾਂ ਵਜੇ ਦਾ ਪਲਾਨ। ਉਹਨਾਂ ਨੇ ਕਿਹਾ ਕਿ ਪੱਕਾ ਸਾਡੀ ਮੀਟਿੰਗ ਹੋ ਚੁੱਕੀ ਆ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਾਂਗੇ, ਦਿੱਲੀ ਨੂੰ ਕੂਚ ਕਰਾਂਗੇ। ਸਭ ਤੋਂ ਪਹਿਲਾਂ ਅਨਾਉਂਸਮੈਂਟਾਂ ਕੀਤੀਆਂ ਜਾਣਗੀਆਂ, ਜੋ ਫੋਰਸਸ ਉੱਧਰ ਖੜੀਆਂ ਨੇ ਉਹਨਾਂ ਨੂੰ ਕਿਹਾ ਜਾਵੇਗਾ ਕਿ ਸਾਈਡ ਤੇ ਹੋ, ਆਪਣੇ barricade ਸਾਈਡ ਤੇ ਕਰੋ। ਉਸ ਤੋਂ ਬਾਅਦ ਅਸੀਂ ਅੱਗੇ ਪੂਰੇ ਸ਼ਾਂਤਮਈ ਮਾਹੌਲ 'ਚ ਪਹੁੰਚਾਂਗੇ ਤੇ ਅੱਗੇ barricade ਜੇ ਸਾਨੂੰ ਸਾਈਡ ਤੇ ਕਰਨੇ ਪਏ ਤਾਂ ਸਾਈਡ ਤੇ ਕਰਕੇ ਅੱਗੇ ਦਿੱਲੀ ਵੱਲ ਕੂਚ ਕਰਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab T V, Shambhu border.